ਸਤਿ ਸ਼੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜੀ ਤੋੜਦੇ ਹਾਂ ਪੁਦੀਨਾ, ਪੁਦੀਨੇ ਨਾਲ ਬਣਾਉਂਦੇ ਹਾਂ ਰੈਸਪੀ, ਦੱਸਦੇ ਹਾਂ। ਸਾਡੇ ਨਾਲ ਵੀਡੀਓ ਤੇ ਬਣੇ ਰਹੋ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਸ਼ੇਅਰ ਕਰੋ, ਕਮੈਂਟ ਕਰਕੇ ਦੱਸੋ ਵੀ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਪੁਦੀਨਾ ਤੋੜ ਕੇ ਆਪਾਂ ਤੁਹਾਨੂੰ ਰੈਸਪੀ ਬਣਾ ਕੇ ਦੱਸਦੇ ਹਾਂ। ਲਓ ਜੀ, ਆਪਾਂ ਮਿਕਸੀ ਲੈ ਲਈ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ, ਆਪਾਂ ਇਹਦੇ ਵਿੱਚ ਪੁਦੀਨਾ ਪਾ ਲਿਆ। ਹੁਣ ਆਪਾਂ ਗੁੜ ਵਾਲਾ ਪਾਣੀ ਜਿਹੜਾ ਭਿਉਂ ਕੇ ਰੱਖਿਆ ਸੀਗਾ, ਗੁੜ ਪਾਇਆ ਸੀ ਇਹਦੇ ਵਿੱਚ, ਗੁੜ ਪਾ ਕੇ ਭਿਉਂ ਕੇ ਰੱਖਿਆ ਗੁੜ ਨੂੰ, ਤਾਂ ਜੋ ਜਿਹੜਾ ਇਹ ਖੁਰ ਜੇ ਥੋੜ੍ਹਾ ਜਿਹਾ, ਇਹ ਆਪਾਂ ਉਹ ਕਰਾਂਗੇ। ਇੱਕ ਆਪਾਂ ਲਿਆ ਨਿੰਬੂ ਜਿਹੜਾ ਆਪਾਂ ਵਿੱਚ ਪਾਵਾਂਗੇ, ਤੇ ਆਪਾਂ ਲਿਆ ਹੈਗਾ ਕਾਲਾ ਨਮਕ ਜਿਹੜਾ ਆਪਾਂ ਗੰਨੇ ਦੇ ਜੂਸ ਦੇ ਵਿੱਚ ਪਾਵਾਂਗੇ। ਠੀਕ ਹੈ, ਇਹੀ ਚੀਜ਼ਾਂ ਪੈਂਦੀਆਂ ਨੇ। ਇਹ ਆਪਾਂ ਪਾ ਕੇ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ। ਹੁਣ ਆਪਾਂ ਪੁਣ ਲਾਂਗੇ। ਆਪਾਂ ਥੋੜ੍ਹਾ ਜਿਹਾ ਬਣਾ ਕੇ ਦੇਖਦੇ ਹਾਂ ਹਾਲੇ ਵੀ ਕਿਸ ਤਰ੍ਹਾਂ ਬਣਦਾ, ਤਾਂ ਕਰਕੇ ਜ਼ਿਆਦਾ ਪਾਣੀ ਨਹੀਂ ਪਾਇਆ ਆਪਾਂ। ਹੁਣ ਆਪਾਂ ਇਹਦੇ ਵਿੱਚ ਕਾਲਾ ਨਮਕ ਪਾਵਾਂਗੇ ਸਵਾਦ ਅਨੁਸਾਰ ਆਪਦੇ, ਜਿੰਨਾ ਕੁ ਆਪਾਂ ਨੂੰ ਲੋੜ ਹੈ। ਇਹਨੂੰ ਮਿਕਸ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਿੰਬੂ। ਇੱਕ ਨਿੰਬੂ ਮੈਂ ਨਿਚੋੜ ਲਿਆ ਸੀਗਾ, ਇੱਕ ਨਿੰਬੂ ਆਪਾਂ ਪਾ ਲਿਆ। ਠੀਕ ਹੈ, ਹੁਣ ਇਹਨੂੰ ਮਿਕਸ ਕਰਦੇ ਹਾਂ। ਇਹਦੇ ਵਿੱਚ ਆਪਾਂ ਬਰਫ਼ ਵੀ ਪਾਵਾਂਗੇ, ਕਿਉਂਕਿ ਗੰਨੇ ਦਾ ਜਿਹੜਾ ਜੂਸ ਆ ਉਹ ਠੰਡਾ ਹੀ ਸਵਾਦ ਲੱਗਦਾ। ਥੋੜ੍ਹਾ ਜਿਹਾ ਬਰਫ਼ ਨਾਲ ਆਪਾਂ ਠੰਡਾ ਕਰ ਲਾਂਗੇ ਇਹਨੂੰ। ਘਰ ਵਿੱਚ ਬਣਾ ਕੇ ਗੰਨੇ ਦਾ ਜੂਸ ਦੇਖਦੇ ਹਾਂ ਵੀ ਕੀ ਕਹਿੰਦੇ ਆ, ਗੰਨੇ ਦਾ ਜੂਸ ਹੈ, ਪਤਾ ਲੱਗਦਾ ਕਿ ਨਹੀਂ ਲੱਗਦਾ। ਤੁਸੀਂ ਵੀ ਬਣਾ ਕੇ ਦੇਖਿਓ ਤੇ ਦੇਖਿਓ ਵੀ ਇਹ ਗੰਨੇ ਦਾ ਜੂਸ ਲੱਗਦਾ ਕਿ ਨਹੀਂ, ਕਿਉਂਕਿ ਵੈਸੇ ਤਾਂ ਗੰਨਾ ਜਿਹੜਾ, ਗੰਨੇ ਦੀ ਪੁਦੀਨੇ ਕਰਕੇ ਤੇ ਗੁੜ ਕਰਕੇ ਇੱਕ ਉਹ ਆਉਂਦੀ ਹੈਗੀ, ਪਰ ਉਹ ਚੀਜ਼ ਤਾਂ ਨਹੀਂ ਬਣਦੀ, ਪਰ ਆਪਾਂ ਕੋਸ਼ਿਸ਼ ਕੀਤੀ ਹੈ। ਦੇਖਿਓ ਤੁਸੀਂ ਸਾਰੇ ਜਣੇ। ਲਓ ਜੀ, ਆਪਣਾ ਗੰਨੇ ਦਾ ਜੂਸ ਰੈਡੀ ਹੈ। ਹੁਣ ਦਿੰਦੇ ਹਾਂ, ਦੇਖਦੇ ਹਾਂ ਵੀ ਕੀ ਰਿਵਿਊ ਆਉਂਦਾ ਇਹਦੇ 'ਚ, ਪੀ ਕੇ ਕੀ ਦੱਸਦੇ ਆ।